ਲਓ ਵੀ ਆਜੋ, ਤੁਹਾਨੂੰ ਇੱਕ ਨਵੀਂ ਚੀਜ਼ ਵਿਖਾਈਏ ਬਾਈ ਯਾਰ। ਆ ਕੁੜੀ ਨੇ ਜਮਾਂ ਕਮਾਲ ਹੀ ਕਰਤੀ, ਸਿਰਾ ਲਾਤਾ ਯਾਰ, ਐਸੀ ਚੀਜ਼ ਬਣਾਈ ਹੈ, ਬਹੁਤ ਘੈਂਟ ਚੀਜ਼ ਬਣਾਈ ਆ। ਇੱਕ ਇਹਨੇ ਲਿਆ ਬਾਂਸ ਦਾ ਟੁਕੜਾ ਤੇ ਦੇਖੋ ਉਹਦੇ ਵਿੱਚ ਕਰ ਲਈ, ਛੇਦ ਜਿਹਾ ਕਰ ਲਿਆ ਤੇ ਛੇਦ ਕਰਕੇ ਹੁਣ ਇਹਦੇ 'ਚ ਕੀ ਕਰੂਗੀ? ਇਹ 'ਚ ਪਾਈ ਜਾਂਦੀ ਇੱਕ ਵਾਇਰਿੰਗ ਤੇ ਦੂਜੀ ਸਾਈਡ ਵੀ ਕਰੂਗੀ ਹੁਣ ਇੱਕ ਛੇਦ। ਆ ਦੇਖੋ, ਇਹ 'ਚ ਵੀ ਪਾਤਾ ਇਹਨੇ ਵਾਇਰਿੰਗ। ਠੀਕ ਆ, ਇਹ ਕੀ ਬਣਾ ਲਿਆ ਇਹਨੇ ਹੁਣ? ਇਹਨੇ ਬਣਾਤਾ ਇੱਕ, ਵਾਹ ਜੀ ਵਾਹ, ਕਿਆ ਬਾਤ ਆ। ਲਓ ਜੀ, ਆਹ ਕਰਤਾ ਇਹਦੇ ਵਿੱਚ ਫਿੱਟ। ਬਹੁਤ ਵਧੀਆ ਵੀਡੀਓ, ਲਾਸਟ ਤੱਕ ਵੇਖਿਓ ਬਈ ਯਾਰ ਤੇ ਵੀਡੀਓ ਨੂੰ ਕੱਟ ਨਾ ਕਰਿਓ, ਲਾਸਟ ਤੱਕ ਵੇਖੋ। ਜਿਹੜਾ ਵਾਂਸ ਤੇ ਵਾਂਸ ਦਾ ਹੀ ਸਾਰਾ ਕੁਝ ਬਣਾਊਗੀ ਇਹ। ਦੇਖੋ, ਕਿੱਲ ਵੀ ਨਹੀਂ ਲਾ ਰਹੀ, ਨਾ ਮੇਖਾ ਲਾ ਰਹੀ ਆ, ਲੱਕੜ ਦੇ ਨਾਲ ਹੀ ਸਾਰਾ ਕੁਝ ਅਟੈਚ ਕਰ ਰਹੀ ਹੈ। ਦੇਖੀ ਜਾਇਓ, ਆਹ ਦੇਖੋ। ਇੱਕ ਚਲਦੀ ਚਲਦੀ ਵੀਡੀਓ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ ਬਣ ਕੇ, ਹਨਾ? ਤੇ ਕਮੈਂਟਾਂ ਰਾਹੀਂ ਵੀ ਦੱਸਿਆ ਕਰੋ ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ ਸਾਡੀ, ਠੀਕ ਹੈ? ਸਾਰੇ ਮੇਰੇ ਵੀਰ ਆਪਦੇ ਆਪਦੇ ਸ਼ਹਿਰਾਂ ਦੇ ਨਾਮ ਲਿਖ ਦਿਆ ਕਰੋ ਕਮੈਂਟ ਦੇ ਵਿੱਚ, ਸਾਨੂੰ ਪਤਾ ਲੱਗ ਜੇ ਵੀ ਸਾਨੂੰ ਦੇਖ ਰਹੇ ਹੋ। ਵੇਖੀ ਚੱਲਿਓ ਹੁਣ। ਆਹ ਲੈ, ਘੈਂਟ ਬਣਾਊ ਚੀਜ਼ ਯਾਰ ਬਾਈ, ਲਾਸਟ ਤੱਕ ਦੇਖਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਹਨਾ ਬਾਈ ਬਣ ਕੇ। ਲਾਸਟ ਤੱਕ ਬਣੇ ਰਹੋ ਵੀਡੀਓ ਦੇ ਨਾਲ, ਦੇਖੀ ਜਾਇਓ। ਬਹੁਤ ਹੀ ਘੈਂਟ ਚੀਜ਼ ਬਣਾਊ, ਤੁਹਾਨੂੰ ਬਹੁਤ ਵਧੀਆ ਲੱਗੂਗੀ ਜਿਹੜੀ ਚੀਜ਼ ਇਹ ਬਣਾ ਰਹੀ ਆ, ਪੂਰੀ ਸਿਰਾ ਬਣਾਊਗੀ ਚੀਜ਼ ਯਾਰ, ਦੇਖੀ ਜਾਇਓ। ਆਹ ਦੇਖੋ, ਲਾਸਟ ਤੱਕ ਦੇਖਿਓ, ਬਹੁਤ ਵਧੀਆ ਬਣਾਊਗੀ। ਲੈ ਵੀ, ਆਹ ਬਣਾਤੀ ਇਹਨੇ ਇੱਕ ਪੌੜੀ ਜੀ। ਵਾਹ ਜੀ ਵਾਹ, ਸਲਾਮ ਹੈ ਕੁੜੀ ਨੂੰ ਯਾਰ, ਸਲੂਟ ਆ। ਬਹੁਤ ਮਿਹਨਤ ਨਾਲ ਬਣਾ ਰਹੀ ਹੈ ਇਹ, ਪੂਰੀ ਬਣਾ ਰਹੀ ਹੈ ਘੈਂਟ। ਦੇਖੋ, ਵਾਹ ਜੀ ਵਾਹ, ਕੱਲੀ ਤਿਆਰ ਕਰ ਰਹੀ ਹੈ ਨਾਲੇ, ਦੇਖੀ ਜਾਇਓ। ਪੂਰਾ ਸਾਰਾ ਘੈਂਟ ਬਣਾ ਰਹੀ ਹੈ ਚੀਜ਼ਾਂ, ਹਨਾ? ਆਹ ਕਿੱਲਾਂ ਤੋਂ ਬਿਨਾਂ ਹੀ ਦੇਖੋ ਅਟੈਚ ਕਰ ਰਹੀ ਹੈ ਇਹਨਾਂ ਨੂੰ। ਲੈ ਬਈ, ਕਰਤਾ ਤਿਆਰ। ਆ ਲਾਈ ਜਾਂਦੀ ਨਟ ਇਹਦੇ, ਇਹ ਵੀ ਕੱਸਤਾ। ਵਾਹ ਜੀ ਵਾਹ, ਤੇ ਹੁਣ ਪਾਊਗੀ ਇਹਦੇ ਚ। ਵਾਹ ਜੀ, ਕਾ ਕੀ ਪੈ ਗਏ? ਸ਼ੋਕਰ ਪਾਤੇ, ਹਨਾ? ਹਾਂ, ਟਾਇਰ ਕੱਸਤਾ ਮਗਰ। ਵਾਹ, ਅੱਗੇ ਵੀ ਕੱਸਤਾ। ਇਹ ਹੁਣ ਵੈਸੇ ਤਾਂ ਕੁਛ ਕੁਛ ਤਾਂ ਬਾਈ ਹੋਰਾਂ ਨੂੰ ਪਤਾ ਲੱਗ ਗਿਆ ਹੋਣਾ ਵੀ ਕੀ ਬਣਾ ਰਹੀ ਹੈ ਇਹ, ਪਤਾ ਲੱਗ ਹੀ ਗਿਆ ਬਾਈ ਹੋਰਾਂ ਨੂੰ। ਪਰ ਆਹ ਦੇਖੋ, ਲਾਸਟ ਤੱਕ ਦੇਖਿਓ ਬਾਈ, ਚਲਾ ਕੇ ਵਿਖਾਊਗੀ ਇਹ। ਪੂਰੀ ਘੈਂਟ ਚੀਜ਼ ਬਣਾ ਰਹੀ ਹੈ, ਪਾਲਿਸ਼ ਮਾਰ ਰਹੀ ਹੈ ਉੱਤੇ। ਸ਼ੇਅਰ ਜ਼ਰੂਰ ਕਰ ਦਿਓ ਬਾਈ ਬਣ ਕੇ, ਹਨਾ, ਜੇ ਵਧੀਆ ਲੱਗੇ ਤਾਂ ਨਾਲ ਨਾਲ ਕਰ ਦਿਓ। ਹੁਣ ਵਾਹ ਜੀ, ਸੌ ਸੀਟ ਰੱਖਤੀ ਆ। ਬੈਟਰੀ, ਵਾਹ, ਬੈਟਰੀ ਵੀ ਕਰਤੀ ਅਟੈਚ। ਵਾਹ ਜੀ ਵਾਹ, ਆ ਲਾਤੀਆਂ ਬ੍ਰੇਕਾਂ। ਲੈ ਜੀ, ਉਹ ਇੰਡੀਕੇਟਰ ਵੀ ਜਗਾਤੇ ਯਾਰ ਪਿੱਛੋਂ, ਬੜੀ ਘੈਂਟ ਚੀਜ਼ ਆ। ਲੈ ਬਈ, ਆ ਕਰ ਲਈ ਸਟਾਰਟ ਧੱਕਾ ਲਾ ਕੇ, ਉਹ ਦੇਖੋ ਜਾਂਦੀ। ਜੇ ਵਧੀਆ ਲੱਗੇ ਤਾਂ ਬਾਈ ਬਣ ਕੇ ਨਾ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ। ਧੰਨਵਾਦ, thank you.